ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵੱਲੋਂ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਮਹੰਤ ਡਾਕਟਰ ਸਿਕੰਦਰ ਸਿੰਘ ਦੀ ਅਗਵਾਈ ਦੇ ਵਿੱਚ ਸ਼ਰਧਾਂਜਲੀ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਮਹੰਤ ਡਾਕਟਰ ਸਿਕੰਦਰ ਸਿੰਘ ਨੇ ਦੱਸਿਆ ਕਿ ਸਮੂਹ ਲੀਡਰਾਂ ਦੇ ਵੱਲੋਂ ਸਾਬਕਾ ਪੀਐਮ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ।
ਹਾਂਜੀ ਦੋਸਤੋ, ਨਮਸਕਾਰ। ਇੰਡੀਆ news ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ, ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਖੜੇ ਹਾਂ, ਜਿੱਥੇ ਸਾਡੇ ਮਾਨਯੋਗ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਜ਼ਿਲ੍ਹਾ ਅਧਿਅਕਸ਼ ਕਾਂਗਰਸ ਦੇ ਅਧਿਅਕਸ਼ ਡਾਕਟਰ ਮਹੰਤ ਸਿਕੰਦਰ ਸਿੰਘ ਜੀ ਤੇ ਉਹਨਾਂ ਦੀ ਸਾਰੀ ਕਾਂਗਰਸ ਟੀਮ ਵੱਲੋਂ ਸ਼ਰਧਾਂਜਲੀ ਦਿੱਤੀ ਹੈ। ਆਓ ਗੱਲਬਾਤ ਕਰ ਲੈਂਦੇ ਹਾਂ ਡਾਕਟਰ ਮਹੰਤ ਸਿਕੰਦਰ ਸਿੰਘ ਜੀ ਨੇ ਕੀ ਕਹਿਣਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਔਰ ਹੋਰ ਸਾਰੇ ਸਮੂਹ ਕਾਂਗਰਸ ਲੀਡਰਸ ਸਾਹਿਬਾਨ ਵੱਲੋਂ, ਵਰਕਰ ਵੱਲੋਂ ਅੱਜ ਡਾਕਟਰ ਮਨਮੋਹਨ ਸਿੰਘ ਨੂੰ ਅਸੀਂ ਸ਼ਰਧਾਂਜਲੀ ਦੇ ਰਹੇ ਹਾਂ। ਔਰ ਡਾਕਟਰ ਮਨਮੋਹਨ ਸਿੰਘ ਦਾ ਜੋ ਜੀਵਨ ਕਾਲ ਹੈ ਔਰ ਉਹਨਾਂ ਨੇ ਜੋ ਸਾਨੂੰ ਦੇਸ਼ ਦੇ ਲਈ ਜੋ ਇਕਨੋਮਿਕਲੀ ਜਾਂ ਦੂਸਰੀ ਤਰ੍ਹਾਂ ਦੀ ਉਪਲਬਧੀਆਂ ਜੋ ਉਹਨਾਂ ਨੇ ਪ੍ਰਾਪਤ ਕੀਤੀਆਂ, ਤੇ ਇਹੋ ਜਿਹਾ ਵਿਅਕਤੀ ਦਾ ਉਹਦਾ ਕੋ ਪੂਰਾ ਕਰਨਾ ਘਾਟਾ ਬਹੁਤ ਮੁਸ਼ਕਲ ਹੈ। ਤੋ ਅੱਜ ਦੇਸ਼ ਦੁੱਖ ਦੀ ਘੜੀ 'ਚ ਹੈ ਔਰ ਖਾਸ ਤੌਰ ਤੇ ਪੰਜਾਬ ਪੰਜਾਬ ਦੇ ਲੋਕ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਬਹੁਤ ਅਸੀਂ ਆਸਾਂ ਹਮੇਸ਼ਾ ਰੱਖਦੇ ਰਹੇ ਹਾਂ। ਉਹਨਾਂ ਨੇ ਬੜੇ ਅੱਛੇ ਅੱਛੇ ਕਾਨੂੰਨ ਸਾਨੂੰ ਬਣਾ ਕੇ ਦਿੱਤੇ, ਦੇਸ਼ ਨੂੰ ਉਸ ਲਾਈਨ ਤੋਂ ਬਾਹਰ ਕੱਢ ਕੇ ਲਿਆਂਦਾ ਜਦੋਂ ਕੋਈ ਗਰੀਬੀ ਰੇਖਾ ਤੋਂ ਥੱਲੇ ਜਾ ਰਿਹਾ ਸੀ। ਸੋ ਇਹੋ ਜਿਹੇ ਵਿਅਕਤੀ ਲਈ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਡਾਕਟਰ ਮਨਮੋਹਨ ਸਿੰਘ ਨੂੰ ਅੱਜ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਉਹਨਾਂ ਨੇ ਦਿੱਤੀਆਂ ਹੋਈਆਂ ਸਿੱਖਿਆਵਾਂ ਸਾਨੂੰ ਸਾਰਿਆਂ ਨੂੰ ਜੋ ਲਾਈਨ ਦੇ ਕੇ ਗਏ, ਅਸੀਂ ਉਹਨਾਂ ਤੇ ਉਹਨਾਂ ਦੇ ਕਦਮਾਂ ਤੇ ਚੱਲ ਸਕੀਏ।
ਠੀਕ ਹੈ, ਤੇ ਆਓ ਸਾਡੇ ਨਾਲ ਕਾਂਗਰਸ ਦੇ ਸੇਵਾਦਾਰ ਨੇ ਅਮ- ਮੈਡਮ ਅਮਨ ਢੋਲੇਵਾਲ, ਆਓ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਸ਼ਰਧਾਂਜਲੀ ਤੇ ਪਹੁੰਚੇ ਨੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਹ ਦੇਖੋ, ਡਾਕਟਰ ਮਨਮੋਹਨ ਸਿੰਘ ਜੀ ਦੀ ਸਾਡੇ ਪੂਰੇ ਭਾਰਤ ਦੇਸ਼ ਨੂੰ ਬਹੁਤ ਵਡਮੁੱਲੀ ਦੇਣ ਹੈ। ਅਹ ਸਾਰਾ ਦੇਸ਼ ਭਾਰਤ ਉਹਨਾਂ ਦਾ ਕਰਜ਼ਦਾਰ ਹੈ, ਕਿਉਂਕਿ ਜਦੋਂ ਪੂਰੀ ਦੁਨੀਆ ਦੇ ਵਿੱਚ ਅਰਥ ਵਿਵਸਥਾ ਥੱਲੇ ਗਿਰੀ ਹੋਈ ਸੀ, ਉਸ ਸਮੇਂ ਡਾਕਟਰ ਮਨਮੋਹਨ ਸਿੰਘ ਜੀ ਨੇ ਆਪਣੀਆਂ ਨੀਤੀਆਂ ਦੇ ਨਾਲ ਭਾਰਤ ਦੀ ਜਿਹੜੀ ਡਿੱਗੀ ਹੋਈ ਅਰਥ ਵਿਵਸਥਾ ਨੂੰ ਲੀਹ ਦੇ ਉੱਤੇ ਲੈ ਕੇ ਆਂਦਾ। ਉਹਨਾਂ ਦੇ ਜਿਹੜੀਆਂ ਨੀਤੀਆਂ ਨੇ ਉਹ ਇਕੱਲੇ ਇੰਡੀਆ ਦੇ ਵਿੱਚ ਨਹੀਂ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਅਹ ਪੜ੍ਹਾਈਆਂ ਜਾਂਦੀਆਂ ਨੇ, ਉਹਨਾਂ ਦੇ ਉੱਤੇ ਰਿਸਰਚ ਹੁੰਦੀ ਹੈ, ਲੋਕ ਸਿੱਖਦੇ ਨੇ ਉਹਨਾਂ ਦੀਆਂ ਨੀਤੀਆਂ ਤੋਂ। ਅਹ ਵੱਖ-ਵੱਖ ਦੇਸ਼ਾਂ ਨੇ ਵੀ ਆਪਣੇ ਝੰਡੇ ਉਹਨਾਂ ਦੇ ਸਤਿਕਾਰ ਦੇ ਵਜੋਂ ਅਹ ਝੁਲਾ ਕੇ ਥੱਲੇ ਕਰਕੇ ਰੱਖੇ।
ਪਰ ਬੜੇ ਦੁੱਖ ਦੀ ਗੱਲ ਹੈ ਕਿ ਐਡੇ ਵੱਡੇ ਅਰਥ ਸ਼ਾਸਤਰੀ, ਭਾਰਤ ਦੇ ਇਕਲੌਤੇ ਸਿੱਖ ਪ੍ਰਧਾਨ ਮੰਤਰੀ, ਉਹਨਾਂ ਦੇ ਜੋ ਅੰਤਿਮ ਰਸਮਾਂ ਜਦੋਂ ਹੋਈਆਂ, ਉਦੋਂ ਭਾਜਪਾ ਸਰਕਾਰ ਨੇ ਕੋਈ ਬਹੁਤ ਅੱਛਾ ਰਵੱਈਆ ਨਹੀਂ ਅਪਣਾਇਆ ਤੇ ਜੋ ਬਣਦਾ ਮਾਣ ਸਤਿਕਾਰ ਸੀ ਉਹ ਉਹਨਾਂ ਨੂੰ ਨਹੀਂ ਦਿੱਤਾ। ਤਾਂ ਇਸ ਕਰਕੇ ਸਾਰੇ ਜਿਹੜੇ ਪੰਜਾਬ ਔਰ ਭਾਰਤ ਦੇ ਲੋਕ ਨੇ, ਜੋ ਡਾਕਟਰ ਮਨਮੋਹਨ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਥੋੜਾ ਇਸ ਗੱਲ ਤੋਂ ਦੁਖੀ ਨੇ ਤੇ ਭਾਰਤ ਰਤਨ ਦੀ ਮੰਗ ਕਰਦੇ ਨੇ ਭਾਰਤ ਸਰਕਾਰ ਤੋਂ ਕਿ ਡਾਕਟਰ ਸਾਹਿਬ ਦੀ ਜੋ ਦੇਣ ਹੈ ਉਹ ਦਿੱਤੀ ਨਹੀਂ ਜਾ ਸਕਦੀ, ਉਹਨਾਂ ਨੂੰ ਭਾਰਤ ਰਤਨ ਦਾ ਜੋ ਨਾਲ ਨਵਾਜਿਆ ਜਾਣਾ ਚਾਹੀਦਾ ਤੇ ਉਹਨਾਂ ਦਾ ਜਿਹੜਾ ਸਮਾਧੀ ਸਮਾਰਕ ਹੈ ਉੱਥੇ ਰਾਜਘਾਟ ਦੇ ਵਿੱਚ ਬਣੇ, ਤਾਂ ਕਿ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਉੱਥੇ ਜਾ ਕੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰ ਸਕਣ। ਅੱਜ ਅਸੀਂ ਆਪਣੇ ਮਰਹੂਮ ਨੇਤਾ ਨੂੰ ਸ਼ਰਧਾ ਦੇ ਫੁੱਲ ਇੱਥੇ ਡਾਕਟਰ ਸਿਕੰਦਰ ਸਿੰਘ ਜੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨ, ਤੇ ਸਾਰੀ ਕਾਂਗਰਸ ਦੀ ਟੀਮ ਨੇ ਮਿਲ ਕੇ ਉਹਨਾਂ ਨੂੰ ਨਤਮਸਤਕ ਹੋਇਆਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉੱਦਾਂ ਦੀ ਬੁੱਧੀ ਹੋਰ ਵੀ ਲੋਕਾਂ ਦੇ ਵਿੱਚ ਪਵੇ ਤੇ ਅਸੀਂ ਉਹਨਾਂ ਦੇ ਦਿੱਤੇ ਰਸਤੇ ਤੇ ਚੱਲ ਸਕੀਏ।
ਸੋ ਸਾਰੇ ਹੀ ਕਾਂਗਰਸ ਪਾਰਟੀ ਵੱਲੋਂ ਜੋ ਕਿ ਸ਼ਰਧਾਂਜਲੀ ਦਿੱਤੀ ਹੈ, ਡਾ- ਆਓ ਸਨ ਬਲਵੀਰ ਸਿੰਘ ਜੀ ਨੇ ਜੁੜੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਜੀ ਸਰ? ਸਤਿ ਸ਼੍ਰੀ ਅਕਾਲ ਜੀ।
ਮੈਂ ਤਾਂ ਜਿਹੜਾ ਅੱਜ ਦਾ ਇਹ ਸ਼ਰਧਾਂਜਲੀ ਸਮਾਗਮ ਆ, ਇਹ ਜਿਹੜਾ ਹੋਇਆ ਅੱਜ ਡਾਕਟਰ ਸਿਕੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਹੋਇਆ, ਤੇ ਜਿਹੜੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ ਜੀ, ਇਹਨਾਂ ਵਰਗਾ ਕੋਈ ਨਹੀਂ ਪ੍ਰਧਾਨ ਮੰਤਰੀ ਹੋ ਸਕਦਾ, ਨਾ ਅੱਗੇ ਨੂੰ ਕੋਈ ਹੋਊਗਾ। ਇਸ ਕਰਕੇ ਮੈਂ ਆਪਣੇ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ।
ਠੀਕ। ਤੇ ਸਾਰੀ ਹੀ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਜੋ ਕਿ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਜ਼ਿਲ੍ਹਾ ਅਧਿਅਕਸ਼ ਡਾਕਟਰ ਮ- ਮਹੰਤ ਸਿਕੰਦਰ ਸਿੰਘ ਜੀ ਦੀ ਅਗਵਾਈ ਹੇਠ। ਤੇ ਮੈਂ ਪਾਰਸ ਗੌਤਮ, indianews ਕੈਮਰਾਮੈਨ ਨਿਤਿਸ਼ ਗੌਤਮ।